ਇੱਕ ਛੋਟੇ ਪਰਿਵਾਰ ਵਾਸਤੇ, ਛੋਟੀ ਫੈਮਿਲੀ ਵਾਸਤੇ ਅਗਰ ਤੁਸੀਂ ਬਾਹਲੇ ਪੈਸੇ ਨਹੀਂ ਖਰਚਣੇ ਤਾਂ ਇਹ ਡਿਜ਼ਾਈਨ ਤੇ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ ਦੇਖਿਓ ਜਰੂਰ। ਤੇ ਹੁਣ ਤੱਕ ਬਾਈ ਕਿੰਨਾ ਖਰਚਾ ਹੋ ਗਿਆ ਤੇ 1200 ਏਰੀਆ ਦੇ?
ਤੇ 15 ਲੱਖ ਰੁਪਈਆ।
15 ਲੱਖ ਰੁਪਏ ਲੱਗ ਚੁੱਕਾ।
ਤੇ 15 ਲੱਖ ਦੀ ਤਾਂ ਐ ਜੀ ਵੀ ਜਿਹੜਾ ਅੱਜ ਤੱਕ ਲੱਗਿਆ।
ਠੀਕ ਹੈ।
ਜਿਵੇਂ ਹੁਣ ਇਹਦੀਆਂ ਦੋਨੇ ਸਾਈਡਾਂ ਵਾਲੀਆਂ ਕੰਧਾਂ ਹੈਗੀਆਂ ਸੀ, ਬੈਕ ਸਾਈਡ ਵਾਲੀ ਕੰਧ ਹੈਗੀ ਸੀ।
ਠੀਕ ਹੈ। ਠੀਕ ਹੈ ਬਾਈ, ਠੀਕ ਹੈ।
ਵੀ ਆਪਾਂ ਉਹਦੇ ਵਿੱਚੋਂ ਨਾ ਅਰਸ਼ ਅਰਸਾ ਕੱਢ ਕੇ ਜਿਵੇਂ ਨਿਉ ਚਿੱਟ ਅਸੀਂ ਕੋਈ ਨਵੀਂ ਨਹੀਂ ਲਾਈ।
ਠੀਕ ਹੈ ਜੀ।
ਪੁਰਾਣੀ ਇੱਟ ਸਾਨੂੰ ਪਹਿਲਾਂ ਮਕਾਨ ਪੱਟਿਆ ਸੀ।
ਠੀਕ ਹੈ ਬਾਈ।
ਚੜਾਈ ਆਪਣੀ 30 ਫੁੱਟ ਹੈ ਜੀ ਤੇ ਲੰਬਾਈ ਆ ਗਈ ਇਹਦੀ 40।
ਸਿਰਫ 1200 ਸਕੁਅਰ ਫੁੱਟ ਏਰੀਆ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਡੇ ਵਾਸਤੇ ਇੱਕ ਡਿਜ਼ਾਈਨ ਲੈ ਕੇ ਆਏ ਹਾਂ ਆਪਾਂ। ਜੇ ਆਪਣਾ ਪਰਿਵਾਰ ਛੋਟਾ ਜੀ ਤਾਂ ਉਹਦੇ ਵਾਸਤੇ ਆਪਣੇ ਕੋਲੇ ਜਗ੍ਹਾ ਹੋਣੀ ਚਾਹੀਦੀ ਹੈ ਜਿੰਨੀ ਕੁ ਉਹਦੇ 'ਚ। ਜੇ ਸਿੰਗਲ ਪੋਰਸ਼ਨ ਦਾ ਘਰ ਬਣਾਉਣਾ ਹੋਵੇ ਤਾਂ ਤੁਸੀਂ ਇਦਾਂ ਦਾ ਘਰ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ, ਹਰ ਇੱਕ ਫੈਸਿਲਿਟੀ ਆ। ਦਿਖਾਵਾਂਗੇ ਤੁਹਾਨੂੰ ਅੰਦਰ ਤੋਂ ਕਿੰਨੇ ਕੁ ਰੂਮ ਨੇ ਇਹਦੇ 'ਚ। ਬਾਈ ਹੋਰੀ ਆਪਣੇ ਨਾਲ ਮੌਜੂਦ ਨੇ, ਇਹਨਾਂ ਦਾ ਘਰ ਹੈ ਜੀ, ਤੇ ਭਰਾ ਹੋਰੀ ਆਪਣੇ ਨਾਲ ਮੌਜੂਦ ਨੇ, ਇਹਨਾਂ ਨੇ ਬਣਾਇਆ ਜੀ। ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਭਰਾ ਹੋਰਾਂ ਨਾਲ ਵੀ ਕਰਾਂਗੇ ਤੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਫਰੰਟ ਐਲੀਵੇਸ਼ਨ ਦੇਖੋ ਕਿੰਨਾ ਏਰੀਆ, ਇਹਦੇ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਆਪਣਾ ਸ਼ੁਭ ਨਾਮ ਤੇ ਆਪਣਾ ਪਿੰਡ ਕਿਹੜਾ ਜੀ? ਤੇ ਪਹਿਲਾਂ ਵੀ ਆਪਾਂ ਵੀਡੀਓ ਕੀਤੀ ਹੈ, ਦੁਬਾਰਾ ਦੱਸ ਦਿਓ ਆਪਣੇ ਭਰਾਵਾਂ ਨੂੰ।
ਆਪਣਾ ਨਾਮ ਗੋਗੀ ਮਾਨ ਆ ਜੀ, ਪਿੰਡ ਆਪਣਾ ਨੰਦਗੜ੍ਹ।
ਤੇ ਬਾਈ ਕਿੰਨਾ ਆ ਆਪਾਂ ਨੂੰ ਤਜਰਬਾ ਜੀ ਕੋਠੀਆਂ ਬਣਾਉਣ ਦਾ, ਕਿੰਨੇ ਟਾਈਮ ਦਾ?
ਆਪਾਂ ਨੂੰ 32 33 ਸਾਲ ਹੋ ਗਏ ਜੀ।
32 33 ਸਾਲ ਹੋ ਗਏ।
ਹਾਂਜੀ,
Single portion, double portion, classic look, modern look ਸਾਰੀਆਂ ਬਣਾਈਆਂ ਬਾਈ।
ਸਾਰੇ ਸਾਰੇ। ਹਾਂਜੀ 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 ਹਾਂਜੀ।
ਹੁਣ ਕਲਾਸਿਕ ਲੁੱਕ ਚੱਲਦੀਆਂ, ਜਿਵੇਂ ਕਿ ਇਹ ਕੋਠੀ ਬਣੀ ਹੋਈ ਹੈ ਨਾ, ਅੰਦਰੋਂ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ। ਤੇ ਬਾਈ ਜੇ ਆਪਾਂ ਇਹਦੀ ਗੱਲ ਕਰੀਏ, ਏਰੀਆ ਕਿੰਨਾ ਇਹ, ਲੰਬਾਈ ਤੇ ਚੌੜਾਈ ਇਹਦੀ?
ਇਹ ਚੜਾਈ ਆਪਣੀ 30 ਫੁੱਟ ਆ ਜੀ ਤੇ ਲੰਬਾਈ ਆ ਗਈ ਇਹਦੀ 40 ਫੁੱਟ।
ਠੀਕ ਹੈ ਜੀ। ਤੇ ਦੋਸਤੋ ਇੱਕ ਗੱਲ ਗੌਰ ਕਰਨ ਵਾਲੀ ਆ, ਸਿਰਫ 30 ਬਾਏ 40 ਦਾ ਅਗਰ ਤੁਹਾਡੇ ਕੋਲੇ ਪਲਾਟ ਹੈਗਾ ਤਾਂ ਤੁਸੀਂ ਇਹ ਚੀਜ਼ ਸੋਚਣੀ ਹੈ, ਜਦੋਂ ਤੁਹਾਡੇ ਕੋਲੇ 30 ਬਾਏ 40 ਦਾ ਪਲਾਟ ਹੋਇਆ ਤਾਂ ਤੁਸੀਂ ਸੋਚਣਾ ਸਾਡਾ ਏਰੀਆ ਬਣਦਾ 1200 ਹੈ ਨਾ ਬਾਈ, 1200 ਬਣ ਗਿਆ ਨਾ, ਤਾਂ ਤੁਹਾਡਾ ਇਦਾਂ ਦਾ ਘਰ ਬਣ ਸਕਦਾ ਉਹਦੇ ਵਿੱਚ।
ਹਾਂਜੀ, 1200 1200।
ਤਾਂ ਤੁਸੀਂ ਉਹਦੀ ਦਿਮਾਗ ਦੇ ਵਿੱਚ ਸੋਚੋਗੇ ਵੀ ਆਪਾਂ ਇਦਾਂ ਦਾ ਨਕਸ਼ਾ ਬਣਾਵਾਂਗੇ ਤੇ ਇਹਦਾ ਤੁਹਾਨੂੰ ਪਲਾਨ ਸਾਰਾ ਆਪਾਂ ਦਿਖਾਉਣੇ ਆ ਕਿੱਦਾਂ ਦਾ ਬਣਿਆ। ਚੱਲੀਏ ਬਾਈ, ਦਿਖਾਈਏ।
ਹਾਂਜੀ,
ਆਹ ਪੋਰਚ ਬਣਿਆ। ਤੇ ਬਾਈ ਕੀ ਕੀ ਕੰਮ ਹੋਇਆ ਹੋਇਆ ਕੋਠੀ ਦੇ ਵਿੱਚ?
ਇਹਦੇ ਮਤਲਬ ਕਿ ਸਾਰੇ ਹੋ ਗਏ, ਜੋੜੀਆਂ ਵਗੈਰਾ ਸਾਰੀਆਂ ਲੱਗ ਗਈਆਂ, ਕੰਪਲੀਟ ਹੀ ਹੈ ਸਾਰੀ ਸਾਰੀ ਐਂ ਸਾਰੀ ਸਹੂਲਤ ਹੈ ਜੀ।
ਬਾਈ ਬਹੁਤ ਘੱਟ ਏਰੀਆ ਦੇ ਵਿੱਚ ਸਾਰੀ ਪਲਾਨਿੰਗ ਹੈਗੀ, ਸਾਰੇ ਰੂਮ ਵਗੈਰਾ ਜਿੰਨੇ ਚਾਹੀਦੇ ਹੈਗੇ ਆ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਆਪਾਂ ਲੌਬੀ ਦੇ ਵਿੱਚ ਖੜੇ ਆ, ਲੌਬੀ ਦੇ ਵਿੱਚ ਆਪਾਂ ਐਂਟਰ ਹੋਏ ਆ। ਇੱਕ ਵਾਰੀ ਬਾਈ ਦੁਬਾਰਾ ਤੋਂ ਦੱਸ ਦਈਏ, ਸਿਰਫ 1200 ਸਕੁਅਰ ਫੁੱਟ ਏਰੀਆ। ਉੱਪਰ ਵੀ ਛੱਤ ਹੈ ਬਾਈ ਕੁਛ
ਉੱਪਰ ਇਕੱਲੀ ਲੁੱਬੀ ਛੱਤੀ ਹੋਈ ਹੈਗੀ ਆਪਣੀ।
ਦਿਖਾਵਾਂਗੇ ਸਾਰਾ ਕਿੰਨਾ ਸੋਹਣਾ ਬਣਿਆ ਹੋਇਆ।
ਹਾਂਜੀ
ਤੇ ਹਰ ਇੱਕ ਦੀ ਤਾਂਘ ਹੁੰਦੀ ਹੈ ਬਾਈ 30 ਬਾਏ 40 ਦੇ ਪਲਾਟ ਦੇ ਵਿੱਚ ਵੀ ਸਾਡਾ ਵੀ ਘਰ ਇਦਾਂ ਦਾ ਬਣ ਜਾਵੇ ਨਾ।
ਹਾਂਜੀ।
ਬਾਈ ਇੱਥੋਂ ਸਟਾਰਟ ਕਰਦੇ ਹਾਂ, ਪੋਰਚ ਵਿੱਚੋਂ ਆਪਾਂ ਐਂਟਰ ਹੋਏ ਸੀ। ਇੱਧਰ ਬਾਈ ਇਹ ਡਰਾਇੰਗ ਰੂਮ ਆ ਗਿਆ।
ਇਹ ਡਰਾਇੰਗ ਰੂਮ ਆ ਗਿਆ ਜੀ।
ਡਰਾਇੰਗ ਰੂਮ ਕਿੰਨੇ ਬਾਈ ਕਿੰਨੇ ਦਾ ਆਪਾਂ ਮੋਟਾ ਜਿਹਾ ਦੱਸ ਦਈਏ ਇਹਦੇ ਚ?
ਇਹ 10 11 ਜੀ ਆਪਣਾ।
10 ਬਾਈ 11 ਦਾ।
ਹਾਂਜੀ
ਤੇ ਬਾਈ ਇੰਨੇ ਕੁ ਨਾਲ ਸਰ ਜਾਂਦਾ, ਸੋਫਾ ਸੈੱਟ ਲੱਗ ਗਿਆ ਹਨਾ।
ਹਾਂਜੀ।
ਤੇ ਇੰਨੇ ਕੁ ਏਰੀਆ ਕਹਿੰਦਾ ਉਹ ਤਾਂ ਡਰਾਇੰਗ ਰੂਮ ਦਾ ਖੁੱਲ੍ਹਾ ਹੀ ਹੈ, 10 ਬਾਈ 11 ਦਾ ਕਾਫੀ ਰਹਿੰਦਾ ਹਨਾ, ਕਿਉਂਕਿ ਜਿੰਨਾ ਕੁ ਏਰੀਆ ਉਹਦੇ ਵਿੱਚ ਫੈਸਿਲਿਟੀ ਵੀ ਸਾਰੀ ਦੇਣੀ ਆ ਆਪਾਂ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਕਿਚਨ ਆ ਗਿਆ ਬਾਈ ਇੱਧਰ ਹਨਾ।
ਹਾਂ, ਕਿਚਨ ਆ ਗਿਆ ਜੀ।
ਤੇ ਬਾਈ ਆ ਦਿਖਾ ਦਿਓ, ਵਧੀਆ ਖੁੱਲ੍ਹਾ ਕਿਚਨ ਬਣਿਆ। ਤੇ ਇਹ ਵੀ ਬਾਈ ਮੈਨੂੰ ਲੱਗਦਾ 8 ਬਾਈ ਘੱਟੋ ਘੱਟ 10 ਦਾ ਹੋਊਗਾ ਨਾ ਆਰਾਮ ਨਾਲ, 8 11 ਦਾ।
ਇਹ 8 11 ਦਾ ਜੀ। ਹਾਂਜੀ।
ਤੇ ਇਹਦੀ ਡਿਮੈਂਸ਼ਨ ਵੀ ਬਾਈ 8 11 ਹੋ ਗਈ। ਤੇ ਦੋਸਤੋ ਪੌੜੀਆਂ ਚੜੀਆਂ, ਲੋਬੀ ਛੱਤੀ ਹੋਈ ਹੈ। ਕੰਮ ਕੀ ਕੀ ਹੋਇਆ ਹੋਇਆ ਮਾੜਾ ਜਿਹਾ ਤੁਸੀਂ ਦੱਸ ਦਿਓ ਬਾਈ ਇਹਦੇ 'ਚ।
ਕੰਮ ਇਹ ਤੇ ਹੁਣ ਤਾਂ ਆਪਣਾ ਕੰਪਲੀਟ ਹੀ ਹੋ ਗਿਆ ਜੀ।
ਠੀਕ ਹੈ ਜੀ,
ਟਾਇਲ ਲੱਗ ਗਈ ਤੇ ਆਪਣੀ 2-4 ਦੀ, ਤੇ ਬਾਕੀ ਜਿਹੜੀਆਂ ਜੋੜੀਆਂ ਲੱਗੀਆਂ ਨੇ ਕਿਤੇ ਤਾਂ ਮਤਲਬ ਵੀ ਬੋਰਡ ਵਾਲੀ ਵੀ ਆਪਾਂ ਸਮਰੈਕਾ ਲਾਇਆ, ਜਿੱਥੇ ਹੁਣ ਮੇਨ ਸੀਗੀਆਂ ਉਹ ਆਪਾਂ ਲੱਕੜ ਵੀ ਲਾਈ ਆ।
ਠੀਕ ਹੈ ਜੀ। ਬੋਰਡ ਤੇ ਸਰਮਾਇਕਾ ਵੀ ਲਾਤਾ, ਜਿਵੇਂ ਮੇਨ ਗੇਟ ਹੋ ਗਿਆ ਬਾਈ, ਉੱਥੇ ਜ਼ਰੂਰੀ ਹੈ ਸਖਤਾਈ ਹੈ ਨਾ, ਲੱਕੜ ਵੀ ਉੱਥੇ ਤਿਆਰ ਕਰਾ ਕੇ ਲਾ ਲਈ।
ਹਾਂ ਹਾਂ।
ਤੇ ਰੰਗ ਵਗੈਰਾ ਰਹਿੰਦਾ ਹਨਾ।
ਰੰਗ ਰਹਿੰਦਾ ਜੀ।
ਤੇ ਇੱਧਰ ਬਾਈ
ਇਹ ਆਪਣਾ ਬਾਥਰੂਮ ਆ ਗਿਆ ਜੀ।
ਵਾਸ਼ਰੂਮ ਇਹ ਲੌਬੀ ਨਾਲ ਅਟੈਚ ਹੋ ਗਿਆ?
ਹਾਂਜੀ ਹਾਂਜੀ।
ਤੇ ਬੈੱਡਰੂਮ ਕਿੰਨੇ ਆ ਬਾਈ?
ਬੈੱਡਰੂਮ ਨਾਲ ਵੀ ਹੋ ਗਿਆ ਜੀ।
ਬਾਈ ਉਧਰੋਂ ਬੈੱਡਰੂਮ ਨਾਲ ਵੀ ਅਟੈਚ, ਆਪਾਂ ਉਧਰੋਂ ਵੀ ਦਿਖਾਉਣੇ ਆ ਨਾ, ਚੱਲ ਕੇ ਆ ਜਾਓ ਬਾਈ। ਤੇ ਲੈ ਜੀ ਬਾਈ, ਇਧਰ ਆ ਗਿਆ ਹਨਾ, ਇਧਰੋਂ ਪਹਿਲਾ ਬੈੱਡਰੂਮ ਹੈ ਇਹ?
ਹਾਂ ਜੀ।
ਬੈੱਡਰੂਮ ਦੇ ਨਾਲ ਉਧਰ ਗੇਟ ਆ ਗਿਆ ਬਾਈ, ਵਾਸ਼ਰੂਮ ਅਟੈਚ ਹੈ ਹਨਾ।
11-12 ਦਾ ਬੈੱਡਰੂਮ ਆ ਜੀ।
ਅੱਛਾ, 11 ਬਾਈ 12 ਦਾ ਬਾਈ। ਤੇ ਦੋਸਤੋ, ਤੁਹਾਨੂੰ ਆਪਾਂ ਜਿਹੜਾ ਨਕਸ਼ਾ ਬਾਈ ਉਹਨਾਂ ਦਾ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਦਿਖਾਉਣੇ ਆ, ਇਹਦੇ ਕਿੰਨੇ ਕੁ ਬੈੱਡਰੂਮ ਹੈ। ਆਪਣਾ ਮਕਸਦ ਇਹ ਹੁੰਦਾ ਕਿ ਵੀ ਨਹੀਂ ਸਮਝ ਆਉਂਦਾ ਹਨਾ ਵੀ ਕਿੱਥੇ ਕੀ ਬਣਿਆ। ਆਪਾਂ ਇਹਦੇ ਚ ਦੱਸ ਰਹੇ ਹਾਂ ਗੱਲਬਾਤ ਰਾਹੀਂ ਵੀ ਦੋ ਬੈੱਡਰੂਮ ਨੇ, ਕਿਚਨ ਹੋ ਗਿਆ, ਡਰਾਇੰਗ ਰੂਮ ਹੋ ਗਿਆ, ਵਾਸ਼ਰੂਮ ਲੌਬੀ ਨਾਲ ਵੀ ਅਟੈਚ ਹੋ ਗਿਆ ਤੇ ਬੈੱਡਰੂਮ ਨਾਲ ਵੀ ਅਟੈਚ ਹੋ ਗਿਆ। ਤੇ ਇੱਧਰ ਬਾਈ ਦੂਜਾ ਬੈੱਡਰੂਮ ਆ ਗਿਆ।
ਇਹ ਬੈੱਡਰੂਮ ਆ ਗਿਆ ਜੀ।
ਤੇ ਇਹਦੇ ਚ ਬਾਈ ਇੱਧਰ ਕੀ ਰੱਖਿਆ ਹੈ?
ਇਹ ਆ ਗਿਆ ਆਪਣਾ ਸਟੋਰ ਜੀ।
ਸਟੋਰ।
ਹਾਂਜੀ।
ਤੇ ਬਾਈ ਕਹਿਣ ਦਾ ਮਤਲਬ ਵੀ ਜਿਹੜੀ ਇਹਦੀ ਪਲਾਨਿੰਗ ਹੈ ਘਰ ਦੀ ਸਾਰੀ, ਤਾਂ ਆਪਾਂ 30 ਬਾਈ 40 ਦੇ ਪਲਾਟ ਦੇ ਵਿੱਚ ਇਦਾਂ ਦੀ ਹੋ ਸਕਦੀ ਹੈ ਆਪਣੀ, ਜੇ ਕਿਸੇ ਨੇ ਛੋਟੇ ਪਰਿਵਾਰ ਵਾਸਤੇ ਬਣਾਉਣਾ ਹੋਵੇ, ਦੋ ਤਿੰਨ ਜੀ ਹੋਣ ਘਰ ਦੇ।
ਹਾਂਜੀ। ਛੋਟੇ ਪਰਿਵਾਰ ਵਾਸਤੇ। ਹਾਂਜੀ।
ਤੇ ਜਿਵੇਂ ਬਾਈ ਹੋਰੀ ਇਕੱਲੇ ਆ ਹਨਾ।
ਹਾਂਜੀ।
ਤੇ ਬਾਈ ਉੱਪਰ ਕੀ ਬਣਿਆ? ਉੱਪਰ ਦਿਖਾ ਦੇ ਬਾਈ ਇੱਕ ਵਾਰੀ ਹਨਾ, ਲੌਬੀ ਛੱਤੀ ਹੋਈ ਹੈ।
ਉੱਪਰ ਕੇ ਨਾ ਆਪਾਂ ਲੌਬੀ ਛੱਤੀ ਆ।
ਆਜੋ ਮਾੜਾ ਜਿਹਾ ਚੱਲ ਕੇ ਦਿਖਾ ਦਿੰਦੇ ਆ ਬਾਈ। ਤੋਂ ਜੁੜੇ ਰਹੋ ਵੀਡੀਓ ਨਾਲ। ਬਾਈ ਹੋਰਾਂ ਨਾਲ ਆਪਾਂ ਖਰਚੇ ਦੀ ਗੱਲ ਕਰਾਂਗੇ ਇਹਦੇ ਤੇ ਹੁਣ ਤੱਕ ਕਿੰਨਾ ਆ ਗਿਆ। ਤੁਸੀਂ ਕੰਮ ਦੇਖ ਰਹੇ ਹੋ, ਟਾਇਲ ਹੋ ਗਈ ਤੇ ਜੋੜੀਆਂ ਹੋ ਗਈਆਂ, ਤੇ ਕਹਿਣ ਦਾ ਮਤਲਬ ਵੀ ਜਿੰਨਾ ਹੁਣ ਤੱਕ ਕੰਮ ਹੋਇਆ, ਪੀਓਪੀ ਵਗੈਰਾ ਰਹਿੰਦੀ ਆ, ਡਾਊਨ ਸੀਲਿੰਗ ਵਗੈਰਾ, ਪੇਂਟ ਰਹਿੰਦਾ ਹਨਾ।
ਉਹ ਰਹਿੰਦਾ ਜੀ। ਹਾਂਜੀ ਹਾਂਜੀ।
ਆਪਾਂ ਖਰਚੇ ਦੀ ਗੱਲ ਵੀ ਬਾਈ ਹੋਰਾਂ ਨਾਲ ਕਰਦੇ ਆ। ਬਾਈ ਜਿੰਨਾ ਇਹਦਾ ਕੰਮ ਹੋ ਗਿਆ, ਟਾਇਲ ਲੱਗੀ 4x2 ਦੀ, ਕਿਤੇ ਕਿਤੇ ਬਾਈ ਹੋਰਾਂ ਦੇ ਦੱਸਣ ਦੇ ਹਿਸਾਬ ਨਾਲ ਸਰਮਿਕਾ ਲਾਇਆ ਬੋਰਡ ਦੇ ਉੱਤੇ, ਕਿਤੇ ਕਿਤੇ ਜਿਵੇਂ ਮੇਨ ਗੇਟ ਹੋ ਗਿਆ, ਇਹ ਲੱਕੜ ਨਾਲ ਬਣਾਇਆ ਆਪਾਂ ਤਿਆਰ ਕਰਾਇਆ ਹਨਾ।
ਹਾਂਜੀ।
ਤੇ ਕਹਿੰਦਾ ਟਾਇਲ ਲੱਗ ਗਈ ਹਨਾ, ਪੀਓਪੀ ਡਾਊਨ ਸੀਲਿੰਗ ਰਹਿੰਦੀ ਆ ਤੇ ਰੰਗ ਵਗੈਰਾ ਸਾਰਾ ਰਹਿੰਦਾ ਹਨਾ ਜੇ।
ਹਾਂਜੀ, ਉਹ ਰਹਿੰਦੀ ਹੈ।
ਤੇ ਹੁਣ ਤੱਕ ਬਾਈ ਕਿੰਨਾ ਖਰਚਾ ਹੋ ਗਿਆ ਤੇ 1200 ਏਰੀਏ ਦੇ ਉੱਤੇ?
ਇਹਦੇ 15 ਲੱਖ ਰੁਪਈਆ ਲੱਗ ਚੁੱਕਿਆ ਜੀ।
15 ਲੱਖ ਰੁਪਏ ਲੱਗ ਚੁੱਕਿਆ।
ਹਾਂਜੀ ਹਾਂਜੀ।
ਬਾਈ ਕਾਊਂਟਿੰਗ ਕੀਤੀ ਹੈ ਤੁਸੀਂ ਇਕੱਲੇ ਇਕੱਲੇ ਦੀ?
ਹਾਂਜੀ ਹਾਂਜੀ, ਲਿਖਤ ਸੀਗੀ ਸਾਡੇ ਕੋਲ ਵੀ ਬਸ ਜਿੰਨਾ ਸਮਾਨ ਆਈ ਉਵੇਂ।
ਤੇ ਨੋਟ ਕਰੀ ਗਏ ਹੋ ਵੀ ਕਹਿੰਦਾ ਮਤਲਬ ਬਈ ਆਪਾਂ ਦਰਮਿਆਨਾ ਕੰਮ ਕਰਾ ਕੇ 15 ਲੱਖ ਰੁਪਏ ਕੋਠੀ ਤੇ ਲਾਤਾ ਹੁਣ ਤੱਕ।
ਹਾਂਜੀ ਹਾਂਜੀ, ਉਵੇਂ ਹੋ ਗਿਆ। ਹਾਂਜੀ ਹਾਂਜੀ।
ਤੇ ਅੱਗੇ ਬਾਈ ਕਿੰਨਾ ਮਰਜ਼ੀ ਕਹਿੰਦਾ ਮਤਲਬ ਪੇਂਟ ਕਰਵਾ ਲਓ, ਡਾਊਨ ਸੀਲਿੰਗ ਕਰਵਾ ਲਓ, ਉਹ ਬਾਅਦ ਦੇ ਖਰਚੇ ਨੇ ਹਨਾ।
ਹਾਂਜੀ, ਐਂ ਤਾਂ ਰਹਿੰਦੇ ਜੀ ਦੋ ਚਾਰ।
ਇਹ 15 ਲੱਖ ਦੀ ਤਾਂ ਐ ਜੀ ਵੀ ਜਿਹੜਾ ਅੱਜ ਤੱਕ ਲੱਗਿਆ, ਜਿਵੇਂ ਹੁਣ ਇਹਦੀਆਂ ਦੋਨੇ ਸਾਈਡਾਂ ਵਾਲੀਆਂ ਕੰਧਾਂ ਹੈਗੀਆਂ ਸੀ, ਬੈਕ ਸਾਈਡ ਵਾਲੀ ਕੰਧ ਹੈਗੀ ਸੀ, ਵੀ ਆਪਾਂ ਉਹਦੇ ਵਿੱਚੋਂ ਨਾ ਅਰਸ਼ ਅਰਸਾ ਕੱਢ ਕੇ ਜਿਵੇਂ ਨਿਉ ਚਿੱਟ ਅਸੀਂ ਕੋਈ ਨਵੀਂ ਨਹੀਂ ਲਾਈ, ਪੁਰਾਣੀ ਇੱਟ ਸਾਨੂੰ ਪਹਿਲਾਂ ਮਕਾਨ ਪੱਟਿਆ ਸੀ ਉਹ ਲਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ। ਤੇ ਕਹਿਣ ਦਾ ਮਤਲਬ ਉੱਪਰ ਬਾਈ ਆ ਸਾਰੀਆਂ 9 ਇੰਚੀ ਰੱਖੀਆਂ ਤੁਸੀਂ ਨਾ, ਜਿਹੜੀਆਂ ਅੰਦਰ ਮਤਲਬ ਕਿ ਚੱਲ ਕੰਧਾਂ ਲਾਈਆਂ ਨੇ।
ਹਾਂ ਹਾਂ, ਜਿਵੇਂ ਹੁਣ ਪੌੜੀਆਂ ਸੀਗੀਆਂ, ਪੌੜੀਆਂ ਤੇ ਆਪਾਂ ਮਾਰਬਲ ਵੀ ਲਾ ਦਿੰਦੇ ਆ, ਇਹਦੇ ਉੱਤੇ ਆਪਾਂ ਮਤਲਬ ਵੀ ਆਹ ਸਟੈਪ ਲਾਇਆ ਹੈਗਾ, ਜਿੰਨਾ ਮਰਜ਼ੀ ਕਰ ਲਓ।
ਹਾਂਜੀ ਬਾਈ, ਘਰ ਤੇ ਖਰਚਾ ਜਿੰਨਾ ਮਰਜ਼ੀ ਕਰ ਲਓ, ਚਾਹੇ ਇਹਦੇ ਉੱਤੇ ਕਰੋੜ ਰੁਪਈਆ ਲਾ ਲਓ।
ਹਾਂ ਹਾਂ
ਕਹਿਣ ਦਾ ਮਤਲਬ ਜਿਹੜੀ ਚੀਜ਼ ਦੀ ਲਾਈਫ ਨਾ ਜਾਵੇ ਉਹ ਲਾਉਣੇ ਆ।
ਹਾਂ।
ਜਦੋਂ ਆਪਾਂ ਜਿੰਨੀ ਕੁ ਮੰਨ ਕੇ ਚੱਲੋ ਕੁਆਲਿਟੀ ਦੀ ਚੀਜ਼ ਲਾ ਸਕਦੇ ਹਾਂ ਉਨੀ ਲਾਈ ਹੈ।
ਹਾਂਜੀ ਹਾਂਜੀ, ਉਹ ਨਹੀਂ ਆ।
ਇਹ ਨਹੀਂ ਹੈਗਾ ਵੀ ਜੇ ਆਪਾਂ ਸੋਚੀਏ ਵੀ ਬਈ ਇਹਦੇ ਤੇ ਆਪਾਂ HDHMR ਵਰਤੀਏ ਜਾਂ ਟਾਇਲ ਦਾ ਸਾਈਜ਼ ਵੱਡਾ, ਜਾਂ ਟਾਇਲ ਭਾਈ 50 ਰੁਪਏ ਤੋਂ 30 ਰੁਪਏ ਤੋਂ ਸਟਾਰਟ ਹੈ, 100 ਰੁਪਏ ਦੀ ਲਾ ਲਓ ਹਨਾ।
ਹਾਂਜੀ, ਐਂ ਤਾਂ ਜਿੰਨਾ ਮਰਜ਼ੀ ਲਾ ਲਓ ਜੀ, 15 ਲੱਖ ਤੋਂ ਕੀ ਆਪਾਂ ਜੇ 50 ਲੱਖ ਲਾ ਲਓ।
ਇੱਥੇ ਗ੍ਰੇਨਾਈਟ ਲਾ ਲਓ ਬਾਈ, ਚਾਹੇ 300 ਵਾਲਾ ਲਾ ਲਓ ਹਨਾ।
ਹਾਂ।
ਇੱਥੇ ਵੀ ਬਾਈ ਕੰਮ ਜਿਹੜਾ ਕੀਤਾ ਬਾਈ ਹੋਰਾਂ ਨੇ, ਤੁਸੀਂ ਦੇਖ ਰਹੇ ਹੋ ਉੱਥੇ ਟਾਇਲ ਲਾਈ ਹੋਈ ਹੈ। ਕਹਿਣਾ ਮਤਲਬ ਇੱਕ ਛੋਟੇ ਪਰਿਵਾਰ ਵਾਸਤੇ, ਛੋਟੀ ਫੈਮਿਲੀ ਵਾਸਤੇ ਅਗਰ ਤੁਸੀਂ ਬਾਹਲੇ ਪੈਸੇ ਨਹੀਂ ਖਰਚਣੇ ਤਾਂ ਇਹ ਡਿਜ਼ਾਈਨ ਤੇ ਬਾਈ ਹੋਰਾਂ ਦਾ ਕੀਤਾ ਹੋਇਆ ਕੰਮ ਦੇਖਿਓ ਜ਼ਰੂਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।